ਅੱਜ ਦੀ ਵੀਡੀਓ ਨਾ ਇੱਕ ਘਰੇਲੂ ਔਰਤ ਨੇ ਇੱਕ ਘਰੇ ਚੁੱਲ੍ਹਾ ਤੇ ਗੀਜ਼ਰ ਤਿਆਰ ਕੀਤਾ, ਉਹਦੀ ਵੀਡੀਓ ਹੈ। ਉਹਦੇ ਵਾਸਤੇ ਆਪਾਂ ਨੂੰ ਪੰਜਾਹ ਕਿੱਟਾਂ ਚਾਹੀਦੀਆਂ ਨੇ, ਇੱਕ ਖਾਲੀ ਪੀਪਾ। ਪਹਿਲਾਂ ਆਪਾਂ ਨੂੰ ਇਸ ਆਕਾਰ ਦੇ ਵਿੱਚ ਉਹ ਇੱਟਾਂ ਨੂੰ ਚਿਣ ਲੈਣਾ। ਦੇਖੋ, ਚੌਰਸ ਚੁੱਲ੍ਹੇ ਦੀ ਤਰ੍ਹਾਂ ਆਪਾਂ ਇਹ ਬਣਾ ਲੈਣਾ। ਉਸ ਤੋਂ ਬਾਅਦ ਕੀ ਕਰਨਾ, ਇਸ ਨੂੰ ਆਲੇ ਦੁਆਲੇ ਤੇ ਬਾਹਰੋਂ ਤੇ ਅੰਦਰੋਂ ਚੰਗੀ ਤਰ੍ਹਾਂ ਗੋਹੇ ਮਿੱਟੀ ਦੇ ਨਾਲ ਲਿਪ ਦੇਣਾ। ਦੇਖੋ ਕਿੰਨੀ ਵਧੀਆ ਸ਼ੇਪ ਤਿਆਰ ਕਰਤੀ। ਉਹਦੇ ਬਾਅਦ ਪੀਪਾ ਲੈ ਲੈਣਾ। ਪੀਪੇ ਦੇ ਜੋ ਸੁਰਾਖ ਹੁੰਦਾ ਉੱਪਰਲੀ ਸਾਈਡ, ਉੱਥੇ ਆਪਾਂ ਜੋ ਵਾਸ਼ ਬੇਸਿਨ ਵਾਲਾ ਪਾਈਪ ਹੁੰਦਾ ਉਹ ਚੰਗੀ ਤਰ੍ਹਾਂ ਫਿੱਟ ਕਰ ਦੇਣਾ ਤੇ ਨਿਚਲੀ ਸਾਈਡ, ਦੂਸਰੀ ਸਾਈਡ ਗਲੀ ਸੁਰਾਖ ਮਾਰ ਕੇ ਆਪਾਂ ਇੱਕ ਟੂਟੀ, ਪਾਣੀ ਵਾਲੀ ਟੂਟੀ ਫਿੱਟ ਕਰ ਦੇਣੀ ਆ। ਪਾਣੀ ਇਨ ਵਾਲਾ ਪਾਈਪ ਉੱਪਰ ਚਾਹੀਦਾ ਤੇ ਪਾਣੀ ਜੋ ਨਿਕਲਣ ਵਾਲਾ ਪਾਈਪ ਆ ਗਰਮ, ਉਹ ਨੀਚੇ ਵਾਲੇ ਪਾਸੇ ਚਾਹੀਦਾ। ਦੇਖੋ, ਇਸ ਤਰ੍ਹਾਂ ਆਪਾਂ ਫਿੱਟ ਕਰ ਦੇਣਾ ਚੰਗੀ ਤਰ੍ਹਾਂ ਤੇ ਚੁੱਲ੍ਹੇ ਨੂੰ ਇਸ ਆਕਾਰ ਦੇ ਸਰੀਏ ਵਗੈਰਾ ਲਗਾ ਕੇ ਆਪਾਂ ਇਸ ਸ਼ੇਪ ਦੇ ਵਿੱਚ ਚੰਗੀ ਤਰ੍ਹਾਂ ਭਾਂਡਾ ਧਰਨ ਵਾਸਤੇ ਲਿਪ ਦੇਣਾ। ਦੇਖੋ, ਬਹੁਤ ਹੀ ਵਧੀਆ ਵੀਡੀਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਹ ਚੁੱਲ੍ਹਾ ਵੀ ਆ ਤੇ ਗੀਜ਼ਰ ਵੀ ਆ, ਪਾਣੀ ਗਰਮ ਵੀ ਕਰੂਗਾ। ਦੇਖੋ, ਇਹ ਭਾਂਡਾ ਧਰਨ ਵਾਲੀ ਆਪਣੀ ਸ਼ੇਪ ਤਿਆਰ ਹੋ ਗਈ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨੂੰ ਸਫਾਈ ਦੇ ਕੇ ਇਸ ਮੈਡਮ ਨੇ ਤਿਆਰ ਕਰਤਾ। ਦੇਖੋ, ਉਸ ਤੋਂ ਬਾਅਦ ਆਪਾਂ ਜੋ ਪਿਛਲੀ ਸਾਈਡ ਆ, ਚੁੱਲ੍ਹੇ ਦੀ ਪਿਛਲੀ ਸਾਈਡ ਰਹਿ ਗਈ, ਉੱਥੇ ਉਹ ਜੋ ਪੀਪਾ ਸੀ ਇਸ ਤਰ੍ਹਾਂ ਫਿੱਟ ਕਰ ਦੇਣਾ ਤੇ ਉੱਪਰ ਪਾਈਪ ਲਾ ਦੇਣਾ ਤੇ ਉੱਪਰ ਪੀਪੇ ਦੇ ਰੰਗ ਕਰ ਦੇਣਾ। ਤੇ ਹੁਣ ਆਪਣਾ ਗੀਜ਼ਰ ਤੇ ਚੁੱਲ੍ਹਾ ਤਿਆਰ ਆ। ਆਜੋ ਆਪਾਂ ਇਹਦੇ ਵਿੱਚ ਅੱਗ ਪਾ ਕੇ ਦੇਖਦੇ ਹਾਂ ਕਿ ਕਿਵੇਂ ਕੰਮ ਕਰਦਾ। ਦੇਖੋ, ਅੱਗ ਚਲਾਤੀ, ਉੱਪਰ ਪਾਣੀ ਰੱਖਤਾ ਤੇ ਉਧਰੋਂ ਆਪਣਾ ਨਾਲ ਦੀ ਨਾਲ ਪਾਣੀ ਵੀ ਗਰਮ ਹੋਊਗਾ ਤੇ ਨਾਲ ਦੀ ਨਾਲ ਆਪਾਂ ਸਬਜ਼ੀ ਵਗੈਰਾ ਜਾਂ ਰੋਟੀਆਂ ਵਗੈਰਾ ਇਹ ਤੇ ਬਣਾ ਸਕਦੇ ਹਾਂ। ਬਹੁਤ ਹੀ ਵਧੀਆ ਪ੍ਰੋਜੈਕਟ ਆ। ਧੰਨਵਾਦ, ਸਤਿ ਸ਼੍ਰੀ ਅਕਾਲ।